ਲੁਧਿਆਣੇ ਦੇ ਵਿੱਚ ਪੂਰੇ 17 ਸਾਲਾਂ 'ਚ ਦੱਸ ਦਿਓ ਵੀ ਕੀ ਹੋਇਆ ਜਿਹੜਾ ਕੇਂਦਰ ਨਾਲ ਸੰਬੰਧਿਤ ਹੋਵੇ। ਜੇ ਹਸਪਤਾਲ ਨੇ, ਉਹ ਲੋਕਲ ਨੇ, ਲੋਕਾਂ ਦੇ ਪ੍ਰਾਈਵੇਟ ਨੇ। ਸਕੂਲ ਨੇ, ਉਹ ਜ਼ਿਆਦਾਤਰ ਪ੍ਰਾਈਵੇਟ ਨੇ। ਸਰਕਾਰੀ ਸਕੂਲ ਪੰਜਾਬ ਸਰਕਾਰ ਦੇ, ਕੇਂਦਰ ਸਰਕਾਰ ਦਾ ਇੱਕ ਵੀ ਸਕੂਲ ਨਹੀਂ। ਜੇ ਆਪਾਂ ਬੱਚਿਆਂ ਵਾਸਤੇ ਕੋਈ ਰੋਜ਼ਗਾਰ ਦਾ ਗੱਲ ਕਰੀਏ, ਕੋਈ ਨਹੀਂ। ਜੇ ਬੱਚਿਆਂ ਵਾਸਤੇ ਖੇਡਣ ਵਾਸਤੇ ਕੋਈ ਸਟੇਡੀਅਮ ਦੀ ਗੱਲ ਕਰੀਏ, ਕੋਈ ਨਹੀਂ। ਲੁਧਿਆਣੇ ਹੈ ਕੀ ਆ? ਵਪਾਰੀਆਂ ਵਾਸਤੇ ਐਗਜੀਬਿਸ਼ਨ ਲਾਉਣ ਵਾਸਤੇ ਸੈਂਟਰ ਦੀ ਗੱਲ ਕਰੀਏ, ਹੈ ਹੀ ਨਹੀਂ। ਦੇਖੋ, ਬਿੱਟੂ ਬਾਰੇ ਸਾਰਾ ਲੁਧਿਆਣਾ ਜਾਣਦਾ ਵੀ ਹੈ ਤਾਂ ਬਾਹਰੋਂ ਨੇ, ਦੋ ਵਾਰ ਮੌਕਾ ਫੇਰ ਦੇਤਾ ਲੁਧਿਆਣੇ ਵਾਲਿਆਂ ਨੇ, ਪਰ ਉਹਨੇ ਲੁਧਿਆਣਿਆਂ ਦੀ ਕਦਰ ਹੀ ਨਹੀਂ ਕੀਤੀ। ਲੁਧਿਆਣਾ ਦੇ ਲੋਕਾਂ ਨੇ ਉਹਦੇ ਤੇ ਭਰੋਸਾ ਕੀਤਾ, ਪਰ ਉਹਨੇ ਬਾਹਰੋਂ ਆਉਣ ਦੇ ਬਾਵਜੂਦ ਭਰੋਸਾ ਕਾਇਮ ਨਹੀਂ ਰੱਖਿਆ। ਪੂਰੇ ਲੁਧਿਆਣੇ 'ਚ ਇੱਕ ਬਿੱਟੂ ਦਾ ਪੱਥਰ ਦਿਖਾ ਦਿਓ ਵੀ ਉਹਨੇ ਕੋਈ ਕੰਮ ਕੀਤਾ, ਕੋਈ ਪ੍ਰੋਜੈਕਟ ਲਿਆਂਦਾ, ਕੋਈ ਵੀ ਲੁਧਿਆਣੇ ਲਈ ਕੀਤਾ ਹੋਇਆ ਤੇ ਦੱਸ ਦਿਓ, ਅਸੀਂ ਵੀ ਉਹਨਾਂ ਨੂੰ ਵੋਟ ਪਾ ਦਾਂਗੇ। ਪੱਪੀ ਜੀ ਵੀ ਕਾਂਗਰਸੀ, ਬਿੱਟੂ ਜੀ ਵੀ ਕਾਂਗਰਸੀ, ਵੜਿੰਗ ਜੀ ਵੀ ਕਾਂਗਰਸੀ। ਹੁਣ ਦੇਖੋ, ਕਾਂਗਰਸ ਦੀ ਫਿਤਰਤ ਦੇਖੋ, ਕਾਂਗਰਸ ਹਮੇਸ਼ਾ ਲੁਧਿਆਣੇ ਦੇ ਵਿੱਚ ਮੈਂਬਰ ਬਾਹਰੋਂ ਭੇਜਦੀ। ਪਹਿਲਾਂ ਤਿਵਾੜੀ ਸਾਹਿਬ ਆਏ, ਫਿਰ ਬਿੱਟੂ ਜੀ ਬਾਹਰੋਂ ਆਏ, ਹੁਣ ਆ ਵੜਿੰਗ ਜੀ ਬਾਹਰੋਂ ਆ ਗਏ। ਕੀ ਲੁਧਿਆਣੇ ਦੇ ਵਿੱਚ ਕੋਈ ਇੱਕ ਆਗੂ ਵੀ ਹੈ ਨਹੀਂ ਇਹਨਾਂ ਕੋਲੇ ਵੀ ਜਿਹੜਾ ਖੜ ਸਕੇ ਤੇ ਜਿੱਤ ਸਕੇ, ਲੋਕਾਂ ਦਾ ਵਿਸ਼ਵਾਸ ਪ੍ਰਾਪਤ ਕਰੇ? ਬਾਹਰੋਂ ਲਿਆ ਕੇ ਕੀ ਲੁਧਿਆਣੇ ਵਾਲੇ ਮੂਰਖ ਨੇ? ਲੁਧਿਆਣੇ ਵਾਲਿਆਂ ਨੂੰ ਮੂਰਖ ਸਮਝਿਆ? ਐਡੀ ਵੱਡੀ ਸਿਟੀ ਸਾਡੀ, ਇੰਡਸਟਰੀਅਲ ਸਿਟੀ ਆ, ਇਹ ਮੂਰਖਾਂ ਦੀ ਸਿਟੀ ਥੋੜ੍ਹਾ। ਇਹ ਬਹੁਤ ਵਧੀਆ ਪੰਜਾਬ ਦਾ ਇੱਕ ਦਿਲ ਵਾ, ਪੰਜਾਬ ਦੇ ਲੋਕਾਂ ਦਾ। ਹਾਂਜੀ, ਤੇ ਇੱਥੇ ਲੋਕ ਸਿਆਣੇ ਨੇ। ਹੁਣ ਉਹ ਗੱਲ ਨਹੀਂ ਵੀ ਜਿਹਨੂੰ ਮਰਜ਼ੀ ਵੋਟ ਅੱਖਾਂ ਮੀਚ ਕੇ ਪਾ ਦੇਣਗੇ, ਇੱਦਾਂ ਦੀ ਕੋਈ ਗੱਲ ਨਹੀਂ।
ਤੇ ਸਰ, ਇੱਦਾਂ ਪ੍ਰਚਾਰ ਚੱਲ ਰਿਹਾ, ਕਿੱਦਾਂ ਦਾ ਲੋਕਾਂ ਦਾ ਸਾਥ ਮਿਲਿਆ?
ਪੰਜਾਬ ਦੀ ਮਾਂ ਪਾਰਟੀ shiromani akali dal,
ਹਾਂ ਹਾਂ, ਮੈਂ ਗੱਡੀ ਤੋਂ ਬਿਜ਼ੀ ਹਾਂ, ਮੈਂ ਉੱਥੋਂ ਫ੍ਰੀ ਹੋ ਕੇ ਅੱਧੇ ਘੰਟੇ ਮੈਂ ਚੈੱਕ ਕਰ ਲੈਣਾ।
ਜੋ ਪੰਜਾਬ ਦੀ ਇਤਿਹਾਸਕ ਬਹੁਤ ਵੱਡੀਆਂ ਕੁਰਬਾਨੀਆਂ ਵਾਲੀ ਪਾਰਟੀ ਆ, ਉਹਨੇ ਮੈਨੂੰ ਲੁਧਿਆਣੇ ਦੇ ਲੋਕਾਂ ਦਾ ਵਿਸ਼ਵਾਸ ਪ੍ਰਾਪਤ ਕਰਨ ਲਈ ਭੇਜਿਆ। ਔਰ ਜਿਸ ਦਿਨ ਦੀ ਟਿਕਟ ਅਨਾਉਂਸ ਹੋਈ ਆ, ਉਸੇ ਦਿਨ ਤੋਂ ਪੰਜਾਬ ਦੇ ਲੁਧਿਆਣੇ ਦੇ shiromani akali dal ਨਾਲ ਸੰਬੰਧ ਰੱਖਣ ਵਾਲੇ ਔਰ ਲੁਧਿਆਣੇ ਨੂੰ ਪਿਆਰ ਕਰਨ ਵਾਲੇ ਸਾਰੇ ਸਹਿਯੋਗੀ ਤੇ ਸਾਥੀ ਤੇ ਲੁਧਿਆਣਵੀ ਪੱਬਾਂ ਭਾਰ ਨੇ ਔਰ ਰਿਸ਼ਤੇਦਾਰ ਸਾਡੇ ਉਹ ਲੱਗੇ ਹੋਏ ਨੇ। ਸਾਰੇ ਸਾਥੀ ਆਪਣੇ ਆਪਣੇ ਢੰਗ ਦੇ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਚਾਰ ਵਾਸਤੇ ਲੱਗੇ ਹੋਏ ਨੇ ਔਰ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਵੱਡਾ ਹੰਗਾਰਾ ਮਿਲ ਰਿਹਾ ਤੇ ਗੁਰੂ ਕਿਰਪਾ ਕਰੂਗਾ।
ਕਿੱਦਾਂ ਦੇਖ ਰਹੇ ਹੋ ਜਿਹੜਾ ਬਿੱਟੂ ਵੀ ਮੈਦਾਨ ਵਿੱਚ ਨੇ, ਵੜਿੰਗ ਸਾਹਿਬ ਵੀ ਆ ਗਏ ਨੇ ਬਾਹਰੋਂ?
ਦੇਖੋ, ਬਿੱਟੂ ਬਾਰੇ ਸਾਰਾ ਲੁਧਿਆਣਾ ਜਾਣਦਾ ਵੀ ਹੈ ਤਾਂ ਬਾਹਰੋਂ ਨੇ, ਦੋ ਵਾਰ ਮੌਕਾ ਫੇਰ ਦੇਤਾ ਲੁਧਿਆਣੇ ਵਾਲਿਆਂ ਨੇ, ਪਰ ਉਹਨੇ ਲੁਧਿਆਣਿਆਂ ਦੀ ਕਦਰ ਹੀ ਨਹੀਂ ਕੀਤੀ। ਲੁਧਿਆਣਾ ਦੇ ਲੋਕਾਂ ਨੇ ਉਹਦੇ ਤੇ ਭਰੋਸਾ ਕੀਤਾ, ਪਰ ਉਹਨੇ ਬਾਹਰੋਂ ਆਉਣ ਦੇ ਬਾਵਜੂਦ ਭਰੋਸਾ ਕਾਇਮ ਨਹੀਂ ਰੱਖਿਆ। ਹੁਣ ਅੱਜ ਤੱਕ ਤੁਸੀਂ ਦੱਸ ਦਿਓ ਵੀ 10 ਸਾਲ ਤੁਸੀਂ ਸਾਰੇ ਪ੍ਰੈਸ ਵਾਲੇ ਹੋ, ਤੁਸੀਂ ਤਾਂ ਖੋਜੀ ਹੋ, ਲੱਭਦੇ ਰਹਿੰਦੇ ਹੋ ਕਿਤੇ ਨਾ ਕਿਤੇ ਕੁਛ ਨਾ ਕੁਛ। ਪੂਰੇ ਲੁਧਿਆਣੇ 'ਚ ਇੱਕ ਬਿੱਟੂ ਦਾ ਪੱਥਰ ਦਿਖਾ ਦਿਓ ਵੀ ਉਹਨੇ ਕੋਈ ਕੰਮ ਕੀਤਾ, ਕੋਈ ਪ੍ਰੋਜੈਕਟ ਲਿਆਂਦਾ, ਕੋਈ ਵੀ ਲੁਧਿਆਣੇ ਲਈ ਕੀਤਾ ਹੋਇਆ ਤੇ ਦੱਸ ਦਿਓ, ਅਸੀਂ ਵੀ ਉਹਨਾਂ ਨੂੰ ਵੋਟ ਪਾ ਦਾਂਗੇ।
ਪਰ ਲੁਧਿਆਣੇ ਲਈ ਕੀਤਾ ਤਾਂ ਹੋਵੇ ਨਾ ਕੁਛ। ਜੇ ਲੁਧਿਆਣੇ ਲਈ ਕੀਤਾ ਹੀ ਕੁਛ ਨਹੀਂ, ਫਿਰ ਵੋਟ ਮੰਗੀ ਜਾਈਏ, ਤੀਜੀ ਵਾਰੀ ਵੋਟ ਮੰਗੀ ਜਾਈਏ, ਫਿਰ ਤਾਂ ਦੇਖੋ ਜੋ ਕੋਈ ਲੁਧਿਆਣੇ ਵਾਲੇ ਪਾਉਣਗੇ, ਫਿਰ ਤਾਂ ਉਹਨਾਂ ਦੀ ਸਮਝ ਤੇ ਸ਼ੱਕ ਕਰਨੀ ਪਊਗੀ।
ਤੁਸੀਂ ਹਲਕਾ ਸੈਂਟਰਲ ਵਿੱਚ ਆਏ ਹੋ, ਪੱਪੀ ਜੀ ਵੀ ਇੱਥੇ ਕਾਂਗਰਸ ਤੋਂ ਆਏ ਹੋਏ ਨੇ, ਕਿੱਦਾਂ ਲੱਗ ਰਿਹਾ ਕਿ ਐਮਐਲਏ?
ਦੇਖੋ, ਤਿੰਨੇ ਹੀ ਕਾਂਗਰਸੀ ਹੈ ਮੇਰੇ ਮੂਹਰੇ ਤਾਂ। ਪੱਪੀ ਜੀ ਵੀ ਕਾਂਗਰਸੀ, ਬਿੱਟੂ ਜੀ ਵੀ ਕਾਂਗਰਸੀ, ਵੜਿੰਗ ਜੀ ਵੀ ਕਾਂਗਰਸੀ। ਹੁਣ ਦੇਖੋ, ਕਾਂਗਰਸ ਦੀ ਫਿਤਰਤ ਦੇਖੋ, ਕਾਂਗਰਸ ਹਮੇਸ਼ਾ ਲੁਧਿਆਣੇ ਦੇ ਵਿੱਚ ਮੈਂਬਰ ਬਾਹਰੋਂ ਭੇਜਦੀ ਹੈ। ਪਹਿਲਾਂ ਤਿਵਾੜੀ ਸਾਹਿਬ ਆਏ, ਫਿਰ ਬਿੱਟੂ ਜੀ ਬਾਹਰੋਂ ਆਏ, ਹੁਣ ਆ ਵੜਿੰਗ ਜੀ ਬਾਹਰੋਂ ਆ ਗਏ। ਕੀ ਲੁਧਿਆਣੇ ਦੇ ਵਿੱਚ ਕੋਈ ਇੱਕ ਆਗੂ ਵੀ ਹੈ ਨਹੀਂ ਇਹਨਾਂ ਕੋਲੇ ਵੀ ਜਿਹੜਾ ਖੜ੍ਹ ਸਕੇ ਤੇ ਜਿੱਤ ਸਕੇ, ਲੋਕਾਂ ਦਾ ਵਿਸ਼ਵਾਸ ਪ੍ਰਾਪਤ ਕਰ ਸਕੇ? ਬਾਹਰੋਂ ਲਿਆ ਕੇ ਕੀ ਲੁਧਿਆਣੇ ਵਾਲੇ ਮੂਰਖ ਨੇ? ਲੁਧਿਆਣੇ ਵਾਲਿਆਂ ਨੂੰ ਮੂਰਖ ਸਮਝਿਆ? ਐਡੀ ਵੱਡੀ ਸਿਟੀ ਸਾਡੀ ਇੰਡਸਟਰੀਅਲ ਸਿਟੀ ਆ, ਇਹ ਮੂਰਖਾਂ ਦੀ ਸਿਟੀ ਥੋੜ੍ਹਾ। ਇਹ ਬਹੁਤ ਵਧੀਆ ਪੰਜਾਬ ਦਾ ਇੱਕ ਦਿਲ ਵਾ, ਪੰਜਾਬ ਦੇ ਲੋਕਾਂ ਦਾ। ਹਾਂਜੀ, ਤੇ ਇੱਥੇ ਲੋਕ ਸਿਆਣੇ ਨੇ। ਹੁਣ ਉਹ ਗੱਲ ਨਹੀਂ ਵੀ ਜਿਹਨੂੰ ਮਰਜ਼ੀ ਵੋਟ ਅੱਖਾਂ ਮੀਚ ਕੇ ਪਾ ਦੇਣਗੇ, ਇੱਦਾਂ ਦੀ ਕੋਈ ਗੱਲ ਨਹੀਂ।
ਕਿਹੜੇ ਕਿਹੜੇ ਮੁੱਦਿਆਂ ਦਾ ਤੁਸੀਂ ਜੋ ਹੈ ਦੇਖ ਰਹੇ ਹੋ ਜਿਹੜਾ ਹਲਕਾ ਬਣਾਈ ਦੇ ਵਿੱਚ?
ਦੇਖੋ, ਲੁਧਿਆਣੇ ਦੇ ਵਿੱਚ ਹੋਇਆ ਕੀ ਹੈ, ਜਿਹੜਾ ਮੁੱਦੇ ਹੀ ਨੇ ਸਾਰੇ। ਲੁਧਿਆਣੇ ਦੇ ਵਿੱਚ ਪੂਰੇ 17 ਸਾਲਾਂ 'ਚ ਦੱਸ ਦਿਓ ਵੀ ਕੀ ਹੋਇਆ ਜਿਹੜਾ ਕੇਂਦਰ ਨਾਲ ਸੰਬੰਧਿਤ ਹੋਵੇ। ਜੇ ਹਸਪਤਾਲ ਨੇ, ਉਹ ਲੋਕਲ ਨੇ, ਲੋਕਾਂ ਦੇ ਪ੍ਰਾਈਵੇਟ ਨੇ। ਸਕੂਲ ਨੇ, ਉਹ ਜ਼ਿਆਦਾਤਰ ਪ੍ਰਾਈਵੇਟ ਨੇ। ਸਰਕਾਰੀ ਸਕੂਲ ਪੰਜਾਬ ਸਰਕਾਰ ਦੇ ਆ, ਕੇਂਦਰ ਸਰਕਾਰ ਦਾ ਇੱਕ ਵੀ ਸਕੂਲ ਨਹੀਂ। ਜੇ ਆਪਾਂ ਬੱਚਿਆਂ ਵਾਸਤੇ ਕੋਈ ਰੋਜ਼ਗਾਰ ਦਾ ਗੱਲ ਕਰੀਏ, ਕੋਈ ਨਹੀਂ। ਜੇ ਬੱਚਿਆਂ ਵਾਸਤੇ ਖੇਡਣ ਵਾਸਤੇ ਕੋਈ ਸਟੇਡੀਅਮ ਦੀ ਗੱਲ ਕਰੀਏ, ਕੋਈ ਨਹੀਂ। ਲੁਧਿਆਣੇ ਹੈ ਕੀ ਆ? ਵਪਾਰੀਆਂ ਵਾਸਤੇ ਐਗਜੀਬਿਸ਼ਨ ਲਾਉਣ ਵਾਸਤੇ ਸੈਂਟਰ ਦੀ ਗੱਲ ਕਰੀਏ, ਹੈ ਹੀ ਨਹੀਂ। ਜੋ ਭਾਰਤ ਸਰਕਾਰ ਨਾਲ ਸੰਬੰਧਿਤ ਇੱਥੇ ਕੁਛ ਹੋਣਾ ਚਾਹੀਦਾ ਸੀ, ਕੁਛ ਨਹੀਂ ਹੋਇਆ। ਸੋ ਕਿਉਂ ਨਹੀਂ ਹੋਇਆ? ਕਿਉਂਕਿ ਬਾਹਰੋਂ ਆਉਂਦੇ ਸੀ, ਚੁਣੇ ਜਾਂਦੇ ਸੀ, ਵੋਟ ਲੈ ਕੇ ਚਲੇ ਜਾਂਦੇ ਸੀ, ਵਾਪਸ ਆਉਂਦੇ ਨਹੀਂ ਸੀ ਤੇ ਨਾ ਇੱਥੇ ਉਹਨਾਂ ਨੂੰ ਪਤਾ ਸੀ ਵੀ ਕੀ ਕਰਨਾ, ਕੀ ਨਹੀਂ ਕਰਨਾ। ਤੇ ਇਸ ਕਰਕੇ ਲੁਧਿਆਣਾ 70 ਸਾਲ ਤੋਂ ਵਿਰਵਾ ਵਾ।
Akali dal ਪਹਿਲਾਂ ਥੋੜ੍ਹਾ ਜਿਹਾ ਕਮਜ਼ੋਰ ਹੋ ਗਿਆ ਸੀ ਵਿੱਚ, ਲੱਗ ਰਿਹਾ ਕਿ ਫਿਰ ਇਕਜੁੱਟ ਹੋਇਆ ਤੁਹਾਡੇ ਨਾਲ ਥੋੜ੍ਹਾ?
ਦੇਖੋ, akali dal ਕਮਜ਼ੋਰ ਨਹੀਂ ਹੋਇਆ ਸੀ, akali dal ਸਟਰੋਂਗ ਹੀ ਆ। akali dal ਥੋੜ੍ਹਾ ਜਿਹਾ ਭਰਮ ਭੁਲੇਖਿਆਂ 'ਚ ਲੋਕਾਂ ਨੂੰ ਪਾਤਾ ਸੀ ਲੋਕਾਂ ਨੇ, ਵਿਰੋਧੀਆਂ ਨੇ, ਕਿਉਂਕਿ ਪੰਜਾਬ ਦੀ ਮਾਂ ਪਾਰਟੀ ਆ। ਪੰਜਾਬ ਦਾ ਉਹਨਾਂ ਲੋਕਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਤੀਜੀ ਵਾਰੀ ਸਰਕਾਰ 15 ਦੇ ਵਿੱਚ ਬਣਨ ਵਾਲੀ ਤਿਆਰ ਸੀ। ਉਸ ਵੇਲੇ ਜਦੋਂ ਕੰਮ ਚੱਲਦੇ ਸੀ, ਉਦੋਂ ਇਹਨਾਂ ਨੇ 14 ਵਿੱਚ ਆਈ ਹੋਈ ਇੱਕ ਪਾਰਟੀ ਨੇ ਕਾਂਗਰਸ ਨਾਲ ਛੜਯੰਤਰ ਰਚ ਕੇ ਕੋਈ ਐਸੀਆਂ ਘਟਨਾਵਾਂ ਕਰਾਤੀਆਂ ਤੇ ਉਹਨਾਂ ਦਾ ਪ੍ਰਚਾਰ ਕੀਤਾ ਤੇ ਜਿਹਦੇ ਨਾਲ ਸਾਡੇ ਪੰਜਾਬ ਦੇ ਵਿੱਚ ਸਿੱਖ ਆਵਾਮ ਦੇ ਮਨ ਵਿੱਚ ਦੁਬਿਧਾ ਪਾਤੀ, ਜ਼ਹਿਰ ਭਰਤਾ ਤੇ ਫੈਸਲਾ ਗਲਤ ਹੋ ਗਿਆ। ਅੱਜ ਮਹਿਸੂਸ ਕਰਦੇ ਨੇ ਸਾਰੇ ਪੰਜਾਬੀ ਤੇ ਖਾਸ ਕਰਕੇ ਸਿੱਖ ਵੀ ਅਸੀਂ ਆਪਣੀ ਮਾਂ ਪਾਰਟੀ, ਜਿਹੜੀ ਸਾਡੀ ਗੱਲ ਕਰਦੀ ਹੈ ਪਾਰਟੀ, ਜਿਹੜੀ ਸਾਡਾ ਜਿਹਨੂੰ ਅਸੀਂ ਬਚਾ ਕੇ ਰੱਖਿਆ ਹੋਇਆ, ਜਿਹਨੇ ਸਾਡਾ ਨਾਂ ਪੈਦਾ ਕੀਤਾ ਹੋਇਆ, ਫਿਰ ਅਸੀਂ ਉਹਨੂੰ ਕਮਜ਼ੋਰ ਕਰਕੇ ਗਲਤੀ ਕੀਤੀ ਆ। ਅੱਜ ਸਾਰੇ ਪੰਜਾਬੀ ਤੇ ਖਾਸ ਕਰਕੇ ਸਿੱਖ shiromani akali dal ਦੇ ਮਗਰ ਖੜ੍ਹੇ ਆ।
ਢਿੱਲੋਂ ਜੀ ਦੀ ਚੋਣ ਮੁਹਿੰਮ ਹੈ, ਕਿੱਦਾਂ ਹੁੰਗਾਰਾ ਮਿਲ ਰਿਹਾ? ਅੱਜ ਤੁਹਾਡਾ ਨਾਲ ਰਾਬਤਾ ਕਾਇਮ ਹੋਇਆ, ਕੀ ਵਿਚਾਰਾਂ ਹੋਈਆਂ ਔਰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਫਿਸ 'ਚ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਜੋ ਸਾਡੇ ਮੈਂਬਰ ਪਾਰਲੀਮੈਂਟ ਤੇ shiromani akali dal ਦੇ ਕੈਂਡੀਡੇਟ ਆ, ਜੋ ਆਏ ਆ, ਔਰ ਹਲਕਾ ਸੈਂਟਰਲ ਤੋਂ ਜੋ ਸੀਨੀਅਰ ਮੋਸਟ ਲੀਡਰਸ਼ਿਪ ਆ, ਉਹ ਸਾਰੀ ਅੱਜ ਵਿਚਾਰ ਹੋਏ ਆ ਢਿੱਲੋਂ ਸਾਹਿਬ ਨਾਲ, ਔਰ ਰਣਨੀਤੀ ਕੀਤੀ ਗਈ ਹੈ ਕਿ ਹਲਕੇ 'ਚ ਕਿੱਦਾਂ ਬੂਥ ਵਾਈਜ਼ akalidal ਦੀ ਜੋ ਨੀਤੀ ਹੈ, akalidal ਦੀ ਜੋ ਸੋਚ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਵੱਡੀ ਸੋਚ ਹੈ ਕਿ ਹਰੇਕ ਵਰਗ ਨੂੰ ਨਾਲ ਲੈ ਕੇ ਜਿੱਥੇ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਡਿਵੈਲਪ ਕਰਨਾ ਹੈ, ਔਰ ਪੰਜਾਬ ਲਈ ਵੱਡੇ ਪੱਧਰ ਤੇ ਸੈਂਟਰ ਚੋਂ ਕਿੱਦਾਂ ਪ੍ਰੋਜੈਕਟ ਲਿਆ ਕੇ ਲੁਧਿਆਣੇ ਨੂੰ ਬਿਊਟੀਫੁਲ ਬਣਾਉਣਾ ਔਰ ਜੋ ਲੁਧਿਆਣੇ ਦੀ ਲੋੜ ਹੈ ਉਸ ਨੂੰ ਪੂਰਾ ਕਰਨਾ, ਉਹਦੇ ਵਿਚਾਰ ਹੋਏ ਹਨ। ਸੋ ਅੱਜ ਰਣਜੀਤ ਸਿੰਘ ਢਿੱਲੋਂ ਜੀ ਜਿੱਥੇ ਸਾਨੂੰ ਵਿਸ਼ਵਾਸ ਦੇ ਕੇ ਗਏ ਹਨ ਕਿ ਵਾਹਿਗੁਰੂ ਕਿਰਪਾ ਕਰਦਾ ਅਗਰ ਉਹ ਮੈਂਬਰ ਪਾਰਲੀਮੈਂਟ ਬਣਦੇ ਆ, ਇਸ ਹਲਕੇ ਦੀਆਂ ਜੋ ਅਲੱਗ-ਅਲੱਗ ਵਾਰਡਾਂ 'ਚ ਪ੍ਰੋਬਲਮ ਹੈ ਅਸੀਂ ਉਹ ਵੀ ਸਾਂਝੀਆਂ ਕੀਤੀਆਂ। ਕਿਉਂਕਿ ਜੇ ਬਿੱਟੂ ਜੀ ਦੀ ਗੱਲ ਕਰੋ, 10 ਸਾਲ ਉਹ ਲਗਾਤਾਰ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਰਹੇ ਆ। ਮੈਂ ਸਮਝਦਾ ਕਿ ਉਹ ਆਪਣਾ ਇੱਕ ਵੀ ਕੋਈ ਸਿੰਗਲ ਵੱਡਾ ਪ੍ਰੋਜੈਕਟ, ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਹੈ, ਇੱਕ ਸਿੰਗਲ ਆਪਣਾ ਪ੍ਰੋਜੈਕਟ ਉਹ ਦੱਸ ਦੇਣ ਕਿ ਮੈਂ ਲੁਧਿਆਣੇ ਨੂੰ ਦਿੱਤਾ ਤੇ ਲੋਕ ਉਹਨਾਂ ਨੂੰ ਵੋਟਾਂ ਪਾ ਦੇਣਗੇ। ਕਿਉਂਕਿ ਅੱਜ ਕੱਲ੍ਹ ਐਮਪੀ ਤਾਂ ਮੈਂ ਸਮਝਦਾ ਕਿ ਡੈਫੀਨੇਸ਼ਨ ਹੀ ਗਲਤ ਹੈ ਕਿ ਜੇ ਇੱਕ ਐਮਪੀ ਬਣ ਕੇ ਆਪਣੀ ਸਿਟੀ 'ਚ ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਮਿਲੇਗਾ ਨਹੀਂ, ਉਹ ਐਮਪੀ ਕਾਹਦੇ ਲਈ ਅਸੀਂ ਬਣਾਇਆ। ਔਰ ਵੱਡੀ ਗੱਲ ਹੈ, ਪਾਰਲੀਮੈਂਟ 'ਚ ਸਿਵਾਏ ਕੰਟਰੋਵਰਸੀ ਤੋਂ ਬਿੱਟੂ ਜੀ ਨੇ ਕੁਛ ਨਹੀਂ ਕੀਤਾ। ਸਿਵਾਏ ਕੰਟਰੋਵਰਸੀ ਤੋਂ ਕਿਤੇ ਨਾ ਕਿਤੇ ਮੈਂ ਸਮਝਦਾ ਅਜੀਬ ਅਜੀਬ ਉੱਥੇ ਵਿਸ਼ੇ ਔਰ ਮੁੱਦੇ ਚੱਕੇ ਆ, ਜ਼ਿਲ੍ਹੇ ਦੀ ਉਹਨਾਂ ਨੇ ਕੋਈ ਵੀ ਨਹੀਂ ਗੱਲ ਕੀਤੀ। ਢਿੱਲੋਂ ਸਾਹਿਬ ਨੂੰ ਅਸੀਂ ਗੱਲ ਕੀਤਾ ਕਿ ਲੋਕ ਬੇਸਿਕ ਚੀਜ਼ਾਂ ਨਾਲ ਜੁੜੇ ਹੋਏ ਹੋਣ, ਜ਼ਿਲ੍ਹੇ ਦੀ ਸਾਡੀ ਕੀ ਲੋੜ ਹੈ, ਸੋ ਉਹ ਲੋੜਾਂ ਅਸੀਂ ਦੱਸੀਆਂ ਔਰ ਵਾਹਿਗੁਰੂ ਕਿਰਪਾ ਕਰੇਗਾ ਜੇ ਅਗਰ ਢਿੱਲੋਂ ਸਾਹਿਬ ਇੱਥੋਂ ਐਮਪੀ ਬਣਦੇ ਹਨ, ਲੁਧਿਆਣੇ ਦਾ ਮੈਂ ਸਮਝਦਾ ਸ਼ਹਿਰ ਦਾ ਚੌਪੱਖੀ ਵਿਕਾਸ ਹੋਏਗਾ।
ਨਾਰਾਜ਼ਗੀਆਂ ਦੀ ਗੱਲ ਹੋ ਰਹੀ ਸੀ, ਕਿਤੇ ਲੱਗਦਾ ਵੀ ਦੂਰ ਹੋਈਆਂ?
ਦੇਖੋ, akalidal ਦੀ ਨਾਰਾਜ਼ਗੀ ਤਾਂ ਹਰੇਕ ਪਾਰਟੀ 'ਚ ਨਾਰਾਜ਼ਗੀ ਹੈ ਜੀ। ਇਸ ਟਾਈਮ ਤਾਂ ਸਗੋਂ ਹੈਰਾਨਗੀ ਆਉਂਦੀ ਹੈ ਕਿ ਲੀਡਰਾਂ ਦਾ ਕੋਈ ਕਿਰਦਾਰ ਹੀ ਨਹੀਂ ਹੈ, ਕੋਈ ਕਰੈਕਟਰ ਹੀ ਨਹੀਂ ਹੈ। ਜਿਸ ਲੀਡਰ ਦਾ ਸਟੈਂਡ ਨਹੀਂ ਹੈ, ਉਹ ਲੋਕਾਂ ਲਈ ਕੀ ਸਟੈਂਡ ਲਏਗਾ? ਅੱਜ ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਵਾਰਡ ਵਾਈਜ਼ ਤੱਕ ਆ ਜਾਓ, ਮੌਕਾ ਪ੍ਰਸਤੀ ਹੈ ਲੀਡਰਾਂ 'ਚ। ਅੱਜ ਮੈਂ ਜੇ ਆਪਣੀ ਗੱਲ ਕਰਾਂ ਤੇ 47 ਤੋਂ ਲੈ ਕੇ ਹੁਣ ਤੱਕ 2024 ਤੱਕ ਅਸੀਂ 75 76 ਸਾਲ ਤੋਂ ਅਕਾਲੀ ਪਰਿਵਾਰ ਹਾਂ, ਚੌਥੀ ਪੀੜ੍ਹੀ ਸਾਡੀ akalidal ਦੀ ਹੈ। ਔਰ ਮੈਂ ਸਮਝਦਾ ਜਿਨ੍ਹਾਂ ਹਲਕਿਆਂ 'ਚ ਬੈਠਾ, ਸਾਡਾ 30 ਸਾਲ ਬੀਜੇਪੀ ਨਾਲ ਸਮਝੌਤਾ ਰਿਹਾ, ਲੇਕਿਨ akalidal ਦਾ ਝੰਡਾ ਹਮੇਸ਼ਾ ਇੱਥੇ ਬੁਲੰਦ ਰੱਖਿਆ। ਔਰ ਕੋਈ ਮੌਕਾ ਪ੍ਰਸਤੀ ਦੀ ਰਾਜਨੀਤੀ ਨਹੀਂ ਹੈ, ਕੋਈ ਫਾਇਦੇ ਦੀ ਰਾਜਨੀਤੀ ਨਹੀਂ ਹੈ। ਹਮੇਸ਼ਾ ਅਸੀਂ ਜੋ ਜੁੜੇ ਹਾਂ akalidal ਨਾਲ, akalidal ਦੀ ਸੋਚ ਨਾਲ ਜੁੜੇ ਸਾਡੇ ਬਜ਼ੁਰਗ, ਕਿਉਂਕਿ ਇਹ ਪਾਰਟੀ ਵੱਡੀ ਗੱਲ ਹੈ, ਖੇਤਰੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਪੰਜਾਬ ਦਾ ਭਲਾ ਕਰਨ ਵਾਲੀ ਪਾਰਟੀ ਹੈ, ਪੰਜਾਬੀਅਤ ਔਰ ਕੌਮ ਔਰ ਪੰਥ ਪ੍ਰਸਤ ਪਾਰਟੀ ਹੈ ਜਿਹੜੀ ਪੰਜਾਬ ਦੀ ਗੱਲ ਕਰ ਸਕੇ। ਅੱਜ ਤਿੰਨੋਂ ਪਾਰਟੀਆਂ ਮੈਂ ਸਮਝਦਾ ਕਾਂਗਰਸ ਦੀਆਂ ਨੇ, ਚਾਹੇ ਬਿੱਟੂ ਜੀ ਲਾ ਲਓ ਕਾਂਗਰਸ ਤੋਂ ਆਏ ਆ, ਵੜਿੰਗ ਸਾਹਿਬ ਕਾਂਗਰਸ ਤੋਂ ਨੇ, ਪੱਪੀ ਜੀ ਵੀ ਪਿਛੋਕੜ ਸਾਰਾ ਕਾਂਗਰਸ ਦਾ ਹੀ ਹੈ। ਮੈਂ ਸਮਝਦਾ ਕਿ ਰਲ ਮਿਲ ਕੇ ਫਿਕਸ ਮੈਚ ਖੇਡ ਰਹੇ ਆ, ਇਹਨਾਂ ਦਾ ਕੋਈ ਵਿਜ਼ਨ ਨਹੀਂ ਹੈ। ਜਿਹੜੇ ਰਾਤੋਂ ਰਾਤ ਪਾਰਟੀਆਂ ਬਦਲ ਕੇ ਸਵੇਰੇ ਦੂਜੀਆਂ ਪਾਰਟੀਆਂ 'ਚ ਆ ਜਾਂਦੇ ਆ, ਉਹਨਾਂ ਦਾ ਵਿਜ਼ਨ ਕੀ ਹੈ, ਉਹਨਾਂ ਦਾ ਸਟੈਂਡ ਕੀ ਹੈ, ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹਨ ਕਿ ਅਸੀਂ ਕੀ ਕਰਾਂਗੇ? ਮੈਂ ਸਮਝਦਾ ਕਿ ਬੇਅੰਤ ਸਿੰਘ ਪਰਿਵਾਰ ਦਾ ਤੂੰ ਬੱਚਾ, ਸਾਰੀ ਉਮਰ ਬੇਅੰਤ ਸਿੰਘ ਨੇ ਕਾਂਗਰਸ 'ਤੇ ਲਾਈ ਔਰ ਤੁਸੀਂ ਰਾਤੋਂ ਰਾਤ ਇੱਕ ਸਿਰਫ ਬੀਜੇਪੀ ਲਹਿਰ ਦੇਖ ਕੇ ਤੁਸੀਂ ਜਦੇ ਪਾਰਟੀ ਛੱਡ ਕੇ ਚਲੇ ਗਏ। ਮੈਂ ਸਮਝਦਾ ਹੋਰ ਵੀ ਕਈ ਕਾਰਨ ਹੋ ਸਕਦੇ ਹਨ। ਸੋ ਸਾਡੀ ਗੱਲ ਹੈ ਕਿ shiromani akali dal ਹਰੇਕ ਵਰਗ ਨੂੰ ਨਾਲ ਲੈ ਕੇ ਸਪਸ਼ਟ ਸਟੈਂਡ ਹੈ ਪੰਜਾਬ ਦਾ, ਪੰਜਾਬ ਦੀ ਬਿਹਤਰੀ ਲਈ shiromani akali dal ਕੰਮ ਕਰੇਗਾ।
ਆਖਰੀ ਸਵਾਲ ਆ, ਤੁਹਾਡੇ ਹਲਕੇ ਦੀ ਗੱਲ ਕਰੀਏ, ਤੁਹਾਡੇ ਕੋਲ ਇੱਕ ਬਹੁਤ ਵੱਡਾ ਵੋਟ ਬੈਂਕ ਆ, ਜੇ ਕਿ ਜਿੱਤ ਹਾਰ ਦੇ ਉੱਤੇ ਵੱਡਾ ਅਸਰ ਪਾਉਂਦਾ, ਕੀ ਵਿਸ਼ਵਾਸ ਦਿਵਾਉਂਦੇ ਹੋ?
ਬਿਲਕੁਲ ਜੀ, ਅੱਜ ਢਿੱਲੋਂ ਸਾਹਿਬ ਨੂੰ ਉਹੀ ਵਿਸ਼ਵਾਸ ਦਿਵਾਇਆ ਕਿ ਬਿਲਕੁਲ ਵਾਰਡ ਵਾਈਜ਼, ਬੂਥ ਵਾਈਜ਼ ਹਰੇਕ ਵਰਗ ਕੋਲ ਜਾਵਾਂਗੇ। ਚਾਹੇ ਸਾਡੇ ਇੱਥੇ ਬਹੁਤ ਵੱਡੀ ਗਿਣਤੀ 'ਚ ਪ੍ਰਵਾਸੀ ਭਾਈਚਾਰਾ, ਰਾਜਸਥਾਨ ਭਾਈਚਾਰਾ, ਭਾਟ ਸਿੰਘ ਭਾਈਚਾਰਾ, ਜੈਨ ਸਮਾਜ ਦੀ ਬੜੀ ਵੋਟ ਹੈ, ਬਾਣੀਆ ਭਾਈਚਾਰਾ, ਅਰੋੜਾ ਖੱਤਰੀ, ਮੈਂ ਸਮਝਦਾ ਹਰੇਕ ਵਰਗ, ਇਹ ਮੈਂ ਸਮਝਦਾ ਹਲਕਾ ਇੱਕ ਹਰਿਆਵਲ ਦਸਤਾ ਜਿਹਦੇ 'ਚ ਹਰੇਕ ਫੁੱਲ ਦੀ ਮਹਿਕ ਆਉਂਦੀ ਹੈ ਔਰ ਅਸੀਂ ਹਰੇਕ ਵਰਗ ਨੂੰ ਨਾਲ ਲੈ ਕੇ shiromani akali dal ਨੂੰ ਵੱਡੀ ਲੀਡ ਨਾਲ ਇੱਥੋਂ ਜਿੱਤ ਕੇ ਭੇਜਾਂਗੇ।
ਠੀਕ।